ਜਿਹੜੇ ਗਿੱਟਿਆਂ ਦੇ ਧਾਗਾ ਬੰਨਦੇ ਨੇ ਨਾ ਮੈਂ ਸਮਝਦਾ ਵੀ ਭੇਡਾਂ ਇਸ ਸਿੰਘਾਂ ਦਾ ਕੰਮ ਨਹੀਂ ਜਿਹੜਾ ਗਿੱਟਿਆਂ ਦੇ ਭਾਕਾ ਤੋਂ ਬੜਾ ਬੜਾ ਉਲਟਾ ਪ੍ਰਚਾਰ ਬੜੇ ਕਿਸੇ ਨੇ ਬਾਹਾਂ ਤੇ ਵੱਧਾ ਕਿਸੇ ਲਾਤੇ ਪੱਧਾ ਰਹਿਤ ਨਾਮੇ ਚ ਲਿਖਿਆ ਸਿੱਖ ਹੋਏ ਗੜ ਤਾਗਾ ਮੇਲੇ ਚੌਪਟ ਬਾਜੀ ਗਨਕਾ ਖੇਲੇ ਸੈਹਸ ਜਨਮ ਸਵਾਨ ਹੋ ਖੇਲੇ ਜਿਹੜਾ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ 1000 ਕੁੱਤੇ ਦੀ ਜੂਨ ਭੋਗੇਗਾ ਅਕੋਰਡਿੰਗ ਟੂ ਰਹਿਤ ਨਾਮੇ ਸਾਨੂੰ ਤਾਗਾ ਚ ਇਤੇ ਰਹਿ ਗਿਆ ਸਾਨੂੰ ਗੁਰੂ ਦੀ ਕਿਰਪਾਨ ਭੁੱਲ ਗਈ ਕਿਰਪਾਨ ਪਾਨ ਧਾਰਿਯੰ ਕਰੋੜ ਪਾਪ ਟਾਰੀਂ ਔਰ ਗੁਰੂ ਨੇ ਸਾਨੂੰ ਕੀ ਕ੍ਰਾਂਤੀ ਲਿਆ ਕੇ ਦਿੱਤੀ ਤਨਵਾਰ ਬੜੀ ਪੁਰਾਣੀ ਐ ਲੇਕਿਨ ਸਾਨੂੰ ਗੁਰੂ ਨੇ ਕਿਰਪਾਨ ਦਿੱਤੀ ਯਾਦ ਰੱਖੋ ਜਿਹੜਾ ਗੁਰੂ ਦੀ ਮਰਯਾਦਾ ਤੋਂ ਪਰ ਉਹ ਗੁਰੂ ਕਾ ਸਿੱਖ ਨਹੀਂ ਆਪਾਂ ਜਾਵ ਵੀ ਛੱਡ ਗਏ ਆਪਾਂ ਜਪਜੀ ਵੀ ਛੱਡ ਗਏ ਅਸੀਂ ਕੰਨਾਂ 'ਚ ਫੂਕਾ ਮਰਾਉਣ ਲੱਗ ਪਏ ਤੇ ਅਜਿਵੇਂ ਅਸੀਂ ਕਹਿੰਨੇ ਸੇਖਾਂ ਅੱਜ ਕੱਲ੍ਹ ਰੋਕੀ ਰਾਸ਼ੀਆਂ ਦੇ ਬੜੇ ਸ਼ਕੀਨ ਰਾਸ਼ੀਆਂ ਦੇ ਆ ਕਈਆਂ ਨੇ ਪਨਪਨ ਛਾਪਾਂ ਪਾਈਆਂ ਨੇ ਇਹ ਮਕਰ ਰਾਸ਼ੀ ਦੀ ਛਾਪ ਹੈ ਇਹ ਕੁੰਭ ਦੀ ਹੈ ਇਹ ਮੇਘ ਦੀ ਹੈ ਮੈਂ ਕਿਹਾ ਵੀ ਤੂੰ 12 ਦੀ ਗੱਲ ਕਰਦਾ ਨਾ ਮੈਂ